ਹੈਂ, ਕਿਹਦਾ ਫੋਨ ਆ ਗਿਆ ਵਾ? ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਕੀ ਹਾਲ ਜੀ? ਠੀਕ ਠੀਕ ਆ, ਹਾਂਜੀ। ਨਹੀਂ ਕਰਨਾ ਵਾ, ਕਰਨਾ ਕਿਉਂ ਨਹੀਂ, ਆਪਾਂ ਕਰਨਾ ਵਾ। ਲੱਭੋ ਲੱਭੋ, ਪਰ ਓਦਾਂ ਦਾ ਹੀ ਲੱਭਿਓ ਕੋਈ ਹਿਸਾਬ। ਹਾਂਜੀ ਹਾਂਜੀ, ਨਹੀਂ ਬੜੀ ਦੁ- ਦੁਖੀ ਮੈਂ ਤੇ ਤੋਂ, ਮੇਰੇ ਹੱਥ ਨਹੀਂ ਆਉਂਦੀ ਸਾਰਾ ਦਿਨ। ਹਾਂਜੀ, ਮੁੰਡਾ ਵੀ ਏਦਾਂ ਦਾ ਹੀ ਆ, ਔਖਾ ਨਹੀਂ ਹੋਣਾ। ਚਲ ਕੋਈ ਨੀ, ਨਹੀਂ ਕਰੋ ਕਰੋ। ਕੀ ਕਰਦਾ ਮੁੰਡਾ, ਕੰਮ ਕੁਮ ਕਰਦਾ ਕੋਈ ਮਾੜਾ ਮੋਟਾ? ਅੱਛਾ, ਚੱਲ ਹੈਗੀ ਆ ਫਿਰ ਬੀਬੀ ਉਹਨਾਂ ਦੀ ਰੋਟੀ ਪਾਣੀ ਖਵਾਉਣ ਨੂੰ। ਪਰ ਜਾਰੀ ਚੁਸਤ ਚਲਾਕ ਨਾ ਹੋਵੇ ਕਿਤੇ ਮਾਤਾ ਉਹਨਾਂ ਦੀ। ਆਹੋ, ਤੁਹਾਨੂੰ ਪਤਾ ਹੀ ਹੈ ਵੀ ਅੱਗੇ ਕਮਲੋ ਵਿਚਾਰੀ ਉਹੋ ਜੀ ਆ। ਨਹੀਂ ਨਹੀਂ, ਮੇਰੀ ਕੁੜੀ ਮੁੜ ਕੇ ਐਵੇਂ ਵਿਚਾਰੀ ਪਟੋਕੀਆਂ ਜੋਗੀ ਰਹਿ ਜੂਗੀ ਉੱਥੇ। ਠੀਕ ਠੀਕ ਹੈ, ਨਹੀਂ ਕੋਈ ਨੀ। ਕੱਲ ਆਓਗੇ? ਕੋਈ ਨੀ ਆ ਜਿਓ, ਮੈਂ ਕਰ ਲੈਨੀ ਮੁੰਡੇ ਨਾਲ ਸਲਾਹ, ਦੱਸ ਦਿੰਨੀ ਉਹਨੂੰ ਫਿਰ। ਹਾਂ, ਨਹੀਂ ਨਹੀਂ, ਕਰਨਾ ਹੀ ਆ। ਠੀਕ ਹੈ, ਉਹ ਮੈਂ ਸਮਝਾ ਲੂੰਗੀ ਉਹਨੂੰ, ਉਹ ਟੈਨਸ਼ਨ ਨਾ ਲਓ ਤੁਸੀਂ। ਇੰਨਾ ਕੁ ਤਾਂ ਮੇਰਾ ਸੁਣ ਲੈਂਦੀ, ਮੰਨ ਜਾਂਦੀ ਆ, ਸਮਝਾਉਂਗੀ ਕੋਈ ਨੀ। ਹਾਂ ਚਲੋ ਠੀਕ, ਕੋਈ ਨੀ ਕੋਈ ਨੀ, ਓਕੇ। ਚੱਲ ਆ ਤੇ ਕੰਮ ਮੁੱਕਾ। ਚੱਲ ਕੁੜੀ ਵਿਚਾਰੀ ਓਦਾਂ ਹੈ ਵੀ ਕਮਲੋ ਜੀ ਆ ਮੇਰੀ ਕੁੜੀ ਓਦਾਂ, ਪਰ ਕਿਤੇ ਕੋਟੀ ਨਾ ਖਾਂਦੀ ਰਵੇ। ਓਦਾਂ ਤੇ ਉਹ ਆਂਦੀ ਆ ਵੀ ਚੰਗੀ ਆ ਉਹਨਾਂ ਦੀ ਮਾਤਾ, ਪਰ ਅੱਛਾ ਚਲੋ ਜੇ ਉਹਦਾ ਮੁੰਡਾ ਵੀ ਕਮਲਾ ਵਾ ਤੇ ਇਹਨੂੰ ਵੀ ਕਮਲੀ ਨੂੰ ਸਾਂਭੀ ਫਿਰੂਗੀ ਉੱਥੇ, ਇਹਦਾ ਕੀ ਕਸਣਾ। ਇਹ ਲੱਗ ਤੋਂ ਆਖੇ ਜਾਂਦੀ ਆ। ਚੱਲ ਕੋਈ ਨੀ, ਮੁੰਡੇ ਨਾਲ ਕਰਦੀ ਆ ਸਲਾਹ। ਮੁੰਡਾ ਵੀ ਬੜਾ ਇਹ ਤੋਂ ਦੁਖੀ, ਚੀਜ਼ਾਂ ਬੜੀਆਂ ਖਰਾਬ ਕਰ ਦਿੰਦੀ ਆ, ਮਾਰਦੀ ਆ। ਵੇ ਮੁੰਡਿਆ, ਵੇ ਮੁੰਡੇ, ਆ ਜਾ ਵੇ।
ਹਾਂਜੀ।
ਮੇਰੀ ਗੱਲ ਸੁਣ, ਤੂੰ ਕੀ ਕਰਦਾ ਫਿਰਦਾ ਅੰਦਰ?
ਕੁਝ ਨਹੀਂ, ਪਹਿਲਾਂ ਤੇ ਤੇਰੀ ਝੱਲੀ ਨੇ ਆ ਮੇਰੀ ਪ੍ਰੈਕਟੀਕਲ ਆ ਕੱਲ, ਤੇ ਪ੍ਰੈਕਟੀਕਲ ਫਾੜਤੀ ਆ ਸਾਰੀ।
ਆਏ ਹਾਏ, ਤੈਨੂੰ ਮੈਂ ਕਿੰਨੀ ਵਾਰ ਕਿਹਾ ਇਹਦੇ ਕੋਲੋਂ ਬਚਾ ਕੇ ਰੱਖਿਆ ਕਰ ਚੀਜ਼ਾਂ।
ਹੁਣ ਦੱਸੋ ਕੀ ਹੋਇਆ? ਜਾ ਕੇ ਮੈਂ ਕਿੱਥੋਂ ਰੱਖਦਾ, ਕੱਢ ਲੈਂਦੇ ਪਤਾ ਨਹੀਂ ਕਿੱਥੋਂ, ਫੋਲਾ ਫਲਾਈ ਤੇ ਕਰਦੇ ਰਹਿੰਦੇ।
ਕੋਈ ਨੀ, ਨਿਆਣੀ ਆ ਵਿਚਾਰੀ ਕਮਲੀ, ਤੈਨੂੰ ਪਤਾ ਤਾਂ ਹੈਗਾ ਕਮਲੀ ਆ। ਤੂੰ ਵੀ ਉੱਤੇ ਐਵੇਂ ਗੁੱਸਾ ਕਰਦਾ ਰਹਿਣਾ। ਮੇਰੀ ਗੱਲ ਸੁਣ, ਉਹ ਨਾ ਚਾਚੀ ਦਾ ਗਵੰਡਨ ਦਾ ਫੋਨ ਆਇਆ, ਉਹ ਆਂਦੀ ਆ ਵੀ ਝੱਲੋ ਲਈ ਰਿਸ਼ਤਾ ਆਇਆ ਹੀ ਇੱਕ।
ਅੱਛਾ। ਚਲ ਠੀਕ ਆ, ਕਰ ਦੋ ਕਰ ਦੋ।
ਹਾਂ,
ਉਹਨਾਂ ਨੂੰ ਕਹੋ ਕੱਲ ਹੀ ਕਰ ਦੋ, ਡੇਟ ਡੂਟ ਨਹੀਂ ਕੋਈ ਲੰਬੀ ਨਹੀਂ ਪਾਉਣੀ।
ਆਏ ਹਾਏ, ਆਪਾਂ ਕਿਤੇ ਗਲੋਂ ਥੋੜੀ ਲਾਉਣੀ ਕੁੜੀ, ਝੱਲੀ ਆ ਵਿਚਾਰੀ, ਬੋਝ ਥੋੜੀ ਆਪਣੇ।
ਉਹ ਛੇਤੀ ਕੱਢੋ ਗਾਂ, ਮੇਰੀ ਪ੍ਰੈਕਟੀਕਲ ਫੇਰ ਫਾੜੂਗੀ।
ਲੈ ਦੱਸ, ਪ੍ਰੈਕਟੀਕਲ ਤੇ ਨਿਆਣੀ ਵਿਚਾਰੀ ਗਾੜੀ ਅਗਲਿਆਂ ਦੀਆਂ ਪਾੜਦੀ ਰਹੂ ਮੁੜ ਕੇ ਜਾ ਕੇ।
ਉਹਨਾਂ ਦਾ ਵੀ ਨੁਕਸਾਨ ਕਰੂਗੀ ਨਾ, ਤੇ ਉਤਰਾ ਆਂਦੇ ਆ ਵੀ ਮੁੰਡਾ ਥੋੜਾ ਜਿਹਾ ਉਹਦੇ ਵਰਗਾ ਹੀ ਆ, ਝੱਲੀ ਵਰਗਾ ਹੀ।
ਠੀਕ ਆ।
ਇਹਨੂੰ ਆਪਾਂ ਨੂੰ ਸਮਝਾਉਣਾ ਪੈਣਾ ਇਹ ਵੀ ਤੂੰ ਜ਼ਿਆਦਾ ਬੋਲੀ ਬਾਲੀ ਨਾ ਉਹਨਾਂ ਦੇ ਸਾਹਮਣੇ।
ਉਧਰ ਭਾਵੇਂ ਉਹਨਾਂ ਦੀ ਜਾ ਕੇ ਭਾਵੇਂ ਚਾਦਰਾਂ ਪਾੜੇ, ਭਾਵੇਂ ਉਹਨਾਂ ਨੂੰ ਪਾੜ ਦੇ, ਉਹ ਨੀ ਕੋਈ ਗੱਲ ਮੇਰੀ
ਹੂੰ ਆਈ ਜੋ ਦੱਸ ਵਿਚਾਰੀ ਝੱਲੋ ਨੂੰ ਕਰ ਦਈਏ ਫਿਰ।
ਕਿਉਂਕਿ ਉਹਨਾਂ ਨੂੰ ਕਾਪੀਆਂ ਕੂਪੀਆਂ ਨਹੀਂ ਪਾੜਤੀਆਂ ਮੇਰੀਆਂ।
ਹਾਂ ਕੋਈ ਨੀ, ਉਹ ਨਿਆਣੀ ਆ, ਕਰ ਦਈਏ ਫਿਰ ਰਿਸ਼ਤਾ। ਹਾਂ ਕਰ ਦਈਏ, ਹੁਣ ਸੱਦ ਲਈਏ ਕੱਲ ਨੂੰ।
ਕਰੋ ਤੇ ਕਰ ਦੋ, ਅੱਜ ਹੀ ਕਹੋ, ਹੁਣੇ ਫੋਨ ਲਾ ਕੇ ਕਹੋ ਉਹਨਾਂ ਨੂੰ ਸਾਡੇ ਵੱਲੋਂ ਪੱਕਾ ਵਾ, ਅੱਜ ਡੇਟ ਰੱਖੋ।
ਹੂੰ ਬੁਲਾ ਲਈਏ, ਸਵੇਰੇ ਆਉਣਾ। ਨਕੱਤਿਆ ਵੇਖ ਤੇ ਲਈਏ ਮੁੰਡਾ ਕਿਸ ਤਰ੍ਹਾਂ ਦਾ ਵਾ, ਅਜੇ ਉਹਨੂੰ ਵੀ ਦੱਸਣਾ ਆਪਾਂ। ਚੱਲ ਠੀਕ ਹੈ, ਤੂੰ ਏਦਾਂ ਕਰ ਜਾ ਕੋਈ ਬਿਸਕੁਟ ਬੁਸਕੁਟ ਦੋ ਚਾਰ ਲਿਆ ਤੇ ਲੁਕਾ ਕੇ ਰੱਖਣੇ, ਝੱਲੀ ਨੂੰ ਨੀ ਦਿਖਾਉਣੇ।
ਕਿੱਦਾਂ ਦਾ ਤੁਸੀਂ ਆਪੇ ਰੱਖਿਆ ਵੀ ਚੱਲਣਾ ਵਾ, ਉਦਾਂ ਦਾ ਹੀ ਆਉਣਾ।
ਇਹ ਨਾ ਹੋਵੇ ਆਉਂਦਿਆਂ ਨੂੰ ਪ੍ਰਾਹੁਣਿਆਂ ਤੋਂ ਕੁਛ ਮਿਲੇ ਨਾ ਤੇ ਉਹ ਖਾ ਚਪਕ ਜਾਵੇ ਸਭ ਕੁਛ।
ਠੀਕ ਆ,
ਤੇ ਇਹਨੂੰ ਨਾ ਹਲੇ ਦੱਸੀ ਕਿ ਤੇਰਾ ਵਿਆਹ, ਮੈਂ ਉਹਨੂੰ ਆਪਣੇ ਤਰੀਕੇ ਨਾਲ ਸਮਝਾ ਦਿੰਨੀ।
ਠੀਕ ਆ। ਲਗਾ ਕਿੱਥੇ ਲੈ ਪੋਲਾ ਬੜਾਈ ਕਰਦਾ ਤੇ ਹਰਦੀ ਦੀ ਜਿੱਥੇ ਮਰਜ਼ੀ ਲਗਾ ਦੋ, ਉਹਨੇ ਲੱਭ ਹੀ ਲੈਣੇ।
ਕਰਦੀ ਆ ਉਹ ਬਥੇਰਾ ਕੁਝ ਵਾ, ਚੱਲ ਕੋਈ ਨੀ ਮੈਂ ਵਾਰ ਲੂੰਗੀ ਕਿਸੇ ਨੁੱਕਰੇ ਗੁੱਠੇ ਤੇ ਆ ਮੈਂ ਉਹਨਾਂ ਨੂੰ ਦੱਸ ਦੇਣ ਲੱਗੀ ਓ ਵੀ ਆ ਜਾਓ ਸਵੇਰੇ।
ਤੁਸੀਂ ਧਿਆਨ ਰੱਖਿਓ ਹੋਰ ਨਾ ਹੋਵੇ। ਠੀਕ ਹੈ, ਠੀਕ ਹੈ।
ਤੂੰ ਜਾ ਫਿਰ ਦੁਕਾਨੋਂ ਜਰਾ ਕੁ ਬਿਸਕੁਟ ਬੁਸਕੁਟਾਂ ਦਾ ਪੈਕਟ ਫੜ ਕੇ ਤੇ ਇਹ ਤੋਂ ਵੀ ਲੁਕਾ ਕੇ ਲਿਆਈ।
ਉਹ ਤੇ ਲੈ ਆਉਂਦਾ ਵਾ, ਉਹ ਤੇ ਲੁਕਾ ਕੇ ਲੈ ਆਉਂਗਾ ਉੱਥੇ ਰੱਖ ਆਪ ਨਿਗਰਾਨੀ ਤੇ ਰਿਓ ਬਿਸਕੁਟਾਂ ਦੇ, ਹੋਰ ਨਾ ਹੋਵੇ ਜਦੋਂ ਲੱਭਣੇ ਬਿਸਕੁਟ ਦੇ ਪੈਕਟ ਹੀ ਲੱਭਣ ਬਸ।
ਚੰਗਾ ਚੰਗਾ, ਚੱਲ ਕੋਈ ਨੀ, ਹੁਣ ਮੈਂ ਇਹਨੂੰ ਕਰਦਾ ਵੇਖਾਂ ਕਿੱਧਰ ਨਿਕਲੀ ਮਰੀ ਗਈ, ਪਤਾ ਨੀ ਕਿੱਥੇ ਸਵੇਰ ਦੀ।
ਠੀਕ ਆ। ਇੱਥੇ ਹੁਣੀ ਤੜਕੇ ਉੱਠ ਕੇ ਨਾ ਮੂੰਹ ਧੋਂਦੀ ਐ, ਸਿੱਧਾ ਹੀ ਬਸ ਖੇਡਣ ਡੈ ਪੈਂਦੀ ਆ ਨਿਆਣਿਆਂ ਜਿਹਾ।
ਆਹੋ ਬਸ ਇਹਦਾ ਵੀ ਕੰਮ ਇਹੋ ਜਿਹੇ ਨਿਆਣਿਆਂ ਵਾਲੇ ਰਹੇ ਕਮਲ ਉਹਦੇ। ਮੈਂ ਲੱਭਦੀ ਇਹਨੂੰ ਕਿੱਧਰ ਦਫਾ ਹੋਈ ਆ।
ਆਹੋ,
ਚੱਲ ਮੈਂ ਇਹਨੂੰ ਵੇਖ ਕੇ ਆਉਣੀ ਆ।
ਠੀਕ ਹੈ।
No, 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 no.
ਨਹੀਂ ਤੂੰ ਇੱਥੇ ਇੱਥੇ ਕੀ ਕਰਦੀ ਕੱਲੀ ਬੈਠੀ ਘਰੇ? ਕੀ ਕਰਦੀ ਇੱਥੇ?
ਕੀ ਆ ਬੀਬੀ?
ਕੀ ਕਰਦੀ? ਮੈਨੂੰ ਮੈਂ ਆਖਿਆ ਨਾ ਨਾ ਸਿਰ ਵਾਹੁੰਦੀ ਨਾ ਤੂੰ ਕਿਤੇ ਕੁਝ ਕਰੇ। ਚੱਲ ਉੱਠ ਜਾ, ਉੱਠ ਉੱਠ। ਇੱਥੇ ਕੀ ਕਰਦੀ ਬਾਹਰ? ਤੈਨੂੰ ਮੈਂ ਆਖਿਆ ਕੱਲੀ ਨਾ ਬਾਹਰ ਆਇਆ ਕਰ।
ਹੁਣ ਤੇ
ਇਹਨੂੰ ਬੰਦ ਕਰ, ਬੰਦ ਕਰ ਇਹਨੂੰ। ਕਿੱਥੇ ਫੂਕੀ ਫਿਰਦੀ ਲਾ ਕੇ ਇਹਨੂੰ, ਸਾਰੀ ਦਿਹਾੜੀ ਲਾਈ ਰੱਖਦੀ ਇਹਨੂੰ ਹੀ।
ਹੁੰਦਾ ਵਾ।
ਆ ਆ ਵਾਲ ਖਿਲਾਰ ਕੇ ਤੂੰ ਬਾਹਰ ਕੀ ਕਰਦੀ ਆ? ਵਾਲ ਖਿਲਾਰ ਕੇ ਮਾਰਦੀ ਤੈਨੂੰ। ਚੱਲ ਇਧਰ ਘਰੇ ਆ, ਚੱਲ ਚੱਲ ਮਾਰੇ ਘਰ, ਚੱਲ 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 ਘਰ ਨੂੰ ਚੱਲ ਚੱਲ ਮਰੇ ਤੂੰ। ਸਵੇਰੋ ਸਵੇਰ ਨਿਕਲ ਜਾਂਦੀ ਬਾਹਰ ਫਿਰਨ, ਤੈਨੂੰ ਨੀ ਪਤਾ ਲੱਗਦਾ ਮੈਂ ਘਰੇ ਬਹਿਣਾ? ਤੂੰ ਨਾ ਤੂੰ ਲਈ ਨੀ ਕਿਹਾ ਕਮਲੋ, ਵਿਆਹ ਕਰਨਾ ਵਾ ਤੇਰਾ।
ਤੈਨੂੰ ਵੇਖਣ
ਆਹੋ ਉਹ ਕਿੱਦਾਂ ਖੁਸ਼ ਹੋਈ ਵਿਆਹ ਨੂੰ। ਉੱਥੇ ਜਾ ਕੇ ਭਾਵੇਂ ਪਟੋਕੀਆਂ ਖਾਂਦੀ ਰਵੇ ਸੱਸ ਦੀ। ਉੱਥੇ ਸੱਸ ਵੀ ਹੁੰਦੀ ਓ, ਪਤਾ ਸੱਸ ਦਾ? ਸੱਸ ਕੀ ਹੁੰਦੀ? ਮੰਮੀ ਨੀ ਹੁੰਦੀ ਉੱਥੇ, ਉੱਥੇ ਸੱਸ ਹੁੰਦੀ ਮੰਮੀ।
ਹਮ। ਕੀ ਆ?
ਹੋਰ ਕੀ ਕਰਨਾ ਫਿਰ? ਇਹਦਾ ਕੁੱਟਿਆ ਕਰੂਗੀ, ਮੂੰਹ ਨਾ ਧੋਤਾ ਸਵੇਰੋ ਸਵੇਰ ਤੇ ਤੈਨੂੰ ਆਖੂਗੀ ਏਦਾਂ ਨੀ ਉਹਨੇ ਕਰਨ ਦੇਣਾ ਤੈਨੂੰ ਗਾੜੀ। ਇਹਨੂੰ ਫੜ ਕੇ ਨਾ ਗੁੱਟ ਤੋਂ ਤੇਰੀ ਤੋਂ ਵਿਆਹ ਕਰਦੇ ਹੁਣ ਤੇਰਾ ਵਿਆਹ ਹੀ ਕਰਨਾ ਵਾ।
ਮੇਰਾ ਵਾਹ ਕਰੋ।
ਉੱਥੇ ਜਾ ਕੇ ਤੇ ਮੇਰੀ ਗੱਲ ਸੁਣ ਲੈ ਇੱਕ ਬੰਦਿਆਂ ਵਾਂਗ, ਕੱਲ ਨੂੰ ਆਉਣਾ ਹੀ ਉਹਨਾਂ ਨੇ ਆਪਣੇ ਘਰ ਵੇਖਣ ਤੇ ਆਪ ਨਹਾਉਣਾ ਹੀ ਆ ਪਹਿਲਾਂ, ਆਹ ਮੈਲ ਲਾਉਣੀ ਮਣ ਮਣ ਜਿਹੜੀ ਲਾਈ ਆ।
ਹਮ।
ਨਹਾਉਣ ਤੋਂ ਬੜੀ ਤੂੰ ਚੱਲ ਨੂੰ ਦਲਿੱਦਰੀਏ।
ਨਹਾ ਕੇ ਸੋਹਣਾ ਬਣਨਾ ਸੋਹਣਾ, ਆ ਗੁੱਤ ਕਰਕੇ ਆ ਵਾਲ ਖਲਾਰੇ ਨਹੀਂ ਰੱਖਣੇ, ਆ ਟੋਪੀ ਵੀ ਲੱਡੂ ਵਾਲੀ ਲਾਉਣੀ।
ਆਈ ਆਨੰਦ ਦੇ ਨਾ।
ਆਹੋ, ਇਹ ਵੀ ਲਾਉਣੀ ਪੈਣੀ, ਲਾ ਕੇ ਰੱਖ ਦਾਂਗੇ ਟਰੰਕ 'ਚ, ਫੇਰ ਪਾ ਲਈ।
ਤੰਗਾ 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 ਤੰਗ ਕਰਦੀ ਆ।
ਸੁਣਦੀ ਆ? ਆਹੋ, ਇਹ ਫੇਰ ਪਾ ਲਈ ਤੇ ਇਹਨੂੰ ਵੀ ਰੱਖਣਾ ਵਾ, ਇਹਨੂੰ ਨੀ ਨਾਲ ਰੱਖਣਾ, ਇਹਨੂੰ ਦੂਰ ਰੱਖਣਾ ਵਾ।
ਨਹੀਂ। ਨਾ ਨਹੀਂ।
ਫੇਰ ਮਗਰੋਂ ਲੈ ਲਈ ਜਦੋਂ ਚੱਲ ਗਏ, ਫੇਰ ਉਹਨਾਂ ਨੇ ਤੈਨੂੰ ਖੜਨਾ ਨੀ।
ਨਹੀਂ, ਮੈਂ ਨਹੀਂ। ਮੈਂ ਨਹੀਂ
ਵਿਆਹ ਨੀ ਕਰਨਾ ਫੇਰ ਉਹਨਾਂ ਤੇਰਾ?
ਕਰਨਾ ਮਾਂ।
ਆਹੋ, ਤੇ ਫਿਰ ਉਹਨਾਂ ਦੇ ਸਾਹਮਣੇ ਚੁੱਪ ਕਰਕੇ ਬਹਿ ਜੀ ਚੰਗਾ, ਨਾ ਬੋਲਣਾ ਨਾ ਕਰਨਾ ਕੁਛ ਗੱਲਬਾਤ, ਕਮਲ ਨੀ ਘੋਟਣਾ, ਚੁੱਪ ਕਰਕੇ ਬਹਿ ਜਾਣਾ।
ਠੀਕ।
ਜੇ ਉਹ ਕੁਝ ਪੁੱਛਣਗੇ ਏਦਾਂ ਹੈ ਸਿਰ ਹੀ ਮਾਰਨਾ, ਮੂੰਹੋਂ ਨੀ ਬੋਲਣਾ ਥੱਥਾ ਮੱਥਾ। ਫਿਰ ਵੀਰ ਕੁਰਕੁਰੇ ਲਿਆਣ ਕੇ ਦਊਗਾ।
ਅੱਠ।
ਅੱਠ ਉੱਠ ਮਿਲ ਜਾਣਗੇ ਜਿੰਨੇ ਕਵੇਂਗੇ ਉਹਨੇ, ਪਰ ਪਹਿਲਾਂ ਵਿਆਹ ਵੇਖਣ ਲਈ ਨੀ ਮੈਂ ਆਖਿਆ ਤੈਨੂੰ, ਤੇਰਾ ਵਿਆਹ ਕਰਾਂਗੇ ਤੇਰਾ। ਆਹੋ, ਤੇਰਾ ਵਿਆਹ ਕਰਨਾ। ਸਿਆਣੀ ਬਣ ਜਾ ਹੁਣ, ਤੂੰ ਵੱਡੀ ਹੋਈ, ਹੁਣ ਸਿਆਣੀ ਬਣ। ਤੈਨੂੰ ਮੈਂ ਇੱਕ ਗੱਲ ਦੱਸਾਂ ਨੀ,
ਹਾਂਜੀ।
ਤੇਰਾ ਵਿਆਹ ਕਰ ਦਈਏ? ਵੇਖ ਵੇਖ ਵਿਆਹ ਦੀ ਤੇ ਐਡੀ ਕਿਤੇ ਜਦੋਂ ਕੋਈ ਵੇਖਣ ਆਉਂਦਾ ਏਦਾਂ ਹੀ ਬਸ ਤਿਆਰੀਆਂ ਹੀ ਤੇਰੀਆਂ ਮਰਜ਼ੇ ਰਹਿ ਜਾਂਦੀਆਂ ਵਾ। ਕਮਲ ਕਦਾ ਕੇ ਤੇ ਅਗਲਿਆਂ ਨੂੰ ਮੂੰਹ ਭਜਾ ਛੱਡਦੀ ਆ ਤੂੰ।
ਹਾਂ।
ਹੁਣ ਨਾ ਕਮਲ ਕਦਾਈ, ਜੇ ਵਿਆਹ ਕਰਾਉਣਾ ਹੀ ਤੇ ਕਮਲ ਨਾ ਕਦਾਈ, ਠੀਕ ਹੈ ਨਾ? ਜਿੱਦਾਂ ਮੈਂ ਕਹੂੰਗੀ ਉਦਾਂ ਬੋਲਣਾ, ਚੁੱਪ ਕੀਤੇ ਰਹਿਣਾ, ਬੋਲਣਾ ਨਹੀਂ ਕਿਸੇ ਦੇ ਗਾੜੀ।
ਤੋਪ ਤੋਪ।
ਕੱਲ ਨੂੰ ਆਉਣਾ ਹੀ ਵੇਖਣ ਵਾਲਿਆਂ ਨੇ। ਜੀ ਆ ਮਰਨੀ ਨਾ ਵੀ ਗੋਲੀ ਵੱਜਣੀ। ਬੁਲਾ ਲਈਏ?
ਹਾਂਜੀ ਹਾਂਜੀ, ਮੇਰਾ ਕਰ ਦੋ।
ਕਰਦੀ ਹੈ ਵਿਆਹ? ਇਹਨਾਂ ਗੱਲਾਂ ਨੂੰ ਤਾਂ ਬੜੀ ਸਿਆਣੀ ਤੂੰ, ਕੰਮ ਨੀ ਕੋਈ ਹੁੰਦਾ, ਕੰਮ ਨੂੰ ਹੱਥ ਨਹੀਂ ਲਾਉਂਦੀ ਭੋਰਾ ਵੀ। ਉੱਥੇ ਜਾ ਕੇ ਕੰਮ ਵੀ ਕਰਨਾ ਪੈਣਾ ਈ, ਉੱਥੇ ਸੱਸ ਹੁੰਦੀ ਸੱਸ। ਕੰਮ ਕਰਿਆ ਕਰੇਂਗੀ ਉਹਦੀ, ਰੋਟੀ ਪਕਾਇਆ ਕਰੇਂਗੀ? ਉਹ ਆਂਦੀ ਰੋਟੀਆਂ ਪਕਵਾ ਕੇ ਖਾਣੀਆਂ ਤੇਰੇ ਕੋਲ।
ਚੰਗਾ, ਮੈਂ ਰੋਟੀਆਂ ਪਾਉ, ਮੈਂ ਥਾਦ ਬਾਉ।
ਥਾਂ ਤਾਂ ਤੂੰ ਬਹਾਏਂਗੀ ਉਹਦਾ ਖਲਾਰਾ, ਉਹਨਾਂ ਦਾ ਚੁੱਲ੍ਹਾ ਖਲਾਰ ਕੇ ਸਾਰਾ। ਹਾਂ
ਨਹੀਂ, ਸਭ ਤਲਿਆ ਤਲੂੰ, ਮੈਂ ਭਾਂਡੇ ਮਾਂਜਿਆ ਤਲੂੰ।
ਹਾਂ, ਘਰ ਦੇ ਤੇ ਤੇਰੇ ਕੋਲ ਮਾਂਜੇ ਨਹੀਂ ਜਾਂਦੇ, ਚਾਰ ਭਾਂਡੇ ਤੈਨੂੰ ਮਾਂਜਣ ਲਈ ਕਹਿ ਦਈਏ ਤੇ ਤੇਰੇ ਸਾਰੇ ਲਾਹ ਲਾ ਸੁੱਟ ਦਿੰਨੀ ਆਂ।
ਯਾਰ, ਮੇਰਾ ਵਾਹ ਕਰੋ।
ਤੇ ਉਹ ਵੀਰ ਨੂੰ ਵੀ ਦੱਸਦੇ ਆ ਵੀ ਤੂੰ ਛਡਾ ਨਾ ਘੋਲੀ ਚੰਗਾ, ਵੀਰ ਨਾਲ ਨਹੀਂ ਲੜਨਾ ਹੁਣ।
ਨਹੀਂ।
ਉੱਥੇ ਜਾ ਕੇ ਜਿੱਦਾਂ ਵੀਰ ਨਾਲ ਲੜਦੀ ਓਦਾਂ ਉੱਥੇ ਵੀ ਹੈਗੇ ਹੀ ਉਹਨਾਂ ਦੇ ਘਰ ਵੀ ਮੁੰਡਾ ਤੇਰਾ, ਪ੍ਰਾਹੁਣਾ ਬਣਾਉਣਾ ਉਹਨੂੰ, ਕੰਮ ਕਰਦਾ ਹੀ ਉਹ ਬਾਹਰ।
ਨਹੀਂ, ਪ੍ਰਾਹੁਣਾ ਨਹੀਂ, ਵੀਰ ਬਣਾਉਣਾ।
ਹੂੰ, ਪ੍ਰਾਹੁਣਾ ਮਰੇ, ਉੱਥੇ ਪ੍ਰਾਹੁਣਾ ਹੁੰਦਾ ਵਾ, ਆਪਣੇ ਘਰੇ ਵੀਰ ਹੁੰਦਾ, ਉੱਥੇ ਪ੍ਰਾਹੁਣਾ ਹੁੰਦਾ।
ਅੱਛਾ, ਆ ਠੀਕ, ਪੌਣਾ ਪੌਣਾ ਵੀਰ ਤੇ ਪੌਣਾ।
ਹਾਂ, ਪ੍ਰਾਹੁਣਾ ਬਣਾਵਾਂਗੇ, ਬੜਾ ਸੋਹਣਾ ਹੀ ਗੋਰਾ ਚਿੱਟਾ ਜਵਾਨ।
ਹਮ ਰੋਣਾ ਰੋਣ।
ਚਲਾ ਛੱਡਦੀ ਆ ਨਾਲ, ਇਹਦੇ ਬਿਨਾਂ ਤੂੰ ਬਚਦੀ ਨਹੀਂ ਭਲਾ।
ਆਹੋ ਵੀ।
ਹੁਣ ਤੂੰ ਨਿੱਕੀ ਨਹੀਂ ਰਹੀ,
ਤੰਗਾ। ਤੋ
ਵੱਡੀ ਹੋ ਗਈ ਆ, ਚੁੱਪ ਕਰ ਜਿਆ ਕਰ।
ਤੋ
ਬਾਹਰ ਕੀ ਕਰਨ ਗਈ ਆ ਗੇਟ ਗਾੜੀ?
ਕੀ ਕਰਦੀ ਉੱਥੇ?
ਖੇਡਣਾ ਸੀ।
ਕਿਹੜਾ ਤੇਰਾ ਖੇਡਣ ਵਾਲਾ ਤੇਰਾ ਹੈ ਕੋਈ ਨਿਆਣਾ ਜਿੰਨਾ ਖੇਡਦੀ ਤੂੰ? ਕੱਲੀ ਜਾ ਕੇ ਸ਼ਦਾਈਆਂ ਵਾਂਗੂ ਜੋ ਬਹਿੰਦੀ ਆ ਉੱਥੇ ਬੂਹੇ ਦੇ ਗਾੜੀ। ਕਿੰਨੀ ਵਾਰ ਆਖਿਆ, ਵੱਡੀ ਹੋਈ, ਗੇਟ ਗਾੜੀ ਨਾ ਨਿਕਲਿਆ ਕਰ।
ਧੁੱਪ।
ਚੁੱਪ ਤੈਨੂੰ ਕਹੋ ਕੁਝ ਤੇ ਗਾੜੀਆਂ ਚੁੱਪ ਕਰਾਉਂਦੀ ਆ।
ਧੁੱਪ।
ਹੁਣ ਮੇਰੀਆਂ ਤੇ ਕਾਪੀਆਂ ਪਾੜਤੀਆਂ, ਕੋਈ ਗੱਲ ਨਹੀਂ ਹੈ, ਤੇ ਉੱਥੇ ਜਾ ਕੇ ਮੈਨੂੰ ਲਾਂਭਾ ਨਹੀਂ ਮਿਲਣਾ ਚਾਹੀਦਾ। ਤੇ ਇੱਕ ਗੱਲ ਸੁਣ ਲਾ, ਇੱਥੇ ਜਿੱਦਾਂ ਤੜਕੇ ਉੱਠ ਕੇ ਬਾਹਰ ਚੱਲ ਜਾਂਦੀ ਹੁੰਦੀ ਨਾ ਖੇਡਣਾ ਵਾ, ਉੱਥੇ ਜਾ ਕੇ ਨਹੀਂ ਇਸ ਤਰ੍ਹਾਂ ਬਾਹਰ ਮੂੰਹ ਚੁੱਕ ਕੇ ਆ ਨਹੀਂ ਕਿ ਲੋਕਾਂ ਦੇ ਘਰਾਂ 'ਚ ਜਾਣਾ ਵਾ।
ਸੁਣ ਲਾ, ਵੀਰ ਨੂੰ ਸਤਾਉਣੀ ਆ ਨਾ, ਉੱਥੇ ਨਹੀਂ ਸਤਾਉਣਾ ਉਹਨੂੰ, ਪ੍ਰਾਹੁਣੇ ਨੂੰ।
ਰੋਣਾ।
ਹਾਂ, ਪ੍ਰਾਹੁਣੇ ਨੂੰ ਨਹੀਂ ਸਤਾਉਣਾ।
ਚਾਰ ਤੁ ਚਾਰ ਕੁਰਕੁਰੇ ਚਾਹੀਦੇ ਨਾ?
ਤਾਰ ਤਾਰ।
ਹੂੰ, ਉਹ ਫੇਰ ਹੀ ਮਿਲੂਗੇ ਜੇ ਤੂੰ ਗੁੱਡ ਬੱਚੀ ਬਣ ਕੇ ਰਹੂੰਗੀ
ਤਾਰ ਕੁਰਕੁਰੇ।
ਹਾਂ, ਉਹਨਾਂ ਨੇ ਫੇਰ ਦਿਆ ਕਰਨੇ ਤੈਨੂੰ ਕੁਰਕੁਰੇ, ਨਹੀਂ ਤੇ ਮਿਲਿਆ ਨਹੀਂ ਉਹ ਕਰਨੇ ਕੁਰਕੁਰੇ।
ਉੱਥੇ।
ਪਿੰਡ ਆ ਕੇ ਦਿਆ ਕਰਾਂਗੇ ਫਿਰ ਤੈਨੂੰ।
ਤੀਆ।
ਸਿਆਣੀ ਬੱਚੀ ਰਹਿ ਕੇ ਬਣ ਕੇ ਰਹਿਣਾ ਉੱਥੇ।
ਮੇਰਾ ਵਾਤਰੋ ਵਾਤਰੋ ਵਾਤਰੋ।
ਕਰਨਾ ਹੁਣ ਕਰ ਦੇਣਾ, ਕੱਲ ਨੂੰ ਆਉਣਾ ਉਹਨਾਂ ਨੇ, ਮਰ ਜੇ ਮੁੰਡਿਆ।
ਹਾਂ।
ਫਿਰ ਠੀਕ, ਕੱਲ ਨੂੰ ਸੱਦ ਲਈਏ ਉਹਨਾਂ ਨੂੰ।
ਹਾਂਜੀ ਹਾਂਜੀ, ਸੱਦ ਲਓ।
ਹਾਂ, ਵਿਆਹ ਵਾਲੀ ਤੇ ਅੱਗੇ ਕਾਹਲੀ ਅੰਤਰੇ ਪੰਜਾਹ ਰਿਸ਼ਤੇ ਮੋੜ ਤੇ, ਇਹਦਾ ਪਤਾ ਨਹੀਂ ਕਦੋਂ ਨੇਪਰੇ ਚੜਨਾ ਈ। ਕਮਲੀ ਆਈਂਦੇ ਨੇ ਆ ਨਹੀਂ ਆਪਾਂ ਦੇਣਾ ਇਹਨੂੰ ਨਾਲ ਆ ਤੇ ਘਰੇ ਰੱਖ ਲੈਣਾ ਨਾ, ਇਹਦੇ ਬਿਨਾਂ ਨਹੀਂ ਉਹ ਬਚਦੀ।
ਨਹੀਂ।
ਸਾਰੀ ਦਿਹਾੜੀ ਇਹਦੇ ਨਾਲ ਉੱਥੇ ਖੇਡੇ ਲੱਗੀ ਰਹੇਂਗੀ ਤੇ ਸੱਸ ਦੀਆਂ ਰੋਟੀਆਂ ਕਿਹੜੇ ਵੇਲੇ ਲਾਉਣੀਆਂ ਈ?
ਨਹੀਂ। ਮੈਂ ਵਾਤਰੋ।
ਵਾਹ ਤੱਤੇ ਨਹੀਂ ਆ ਖੜੀ ਦਾ ਨਾਲ। ਉਹ ਜੈਨੀ ਦੇ ਦੇਣੀ ਤੈਨੂੰ ਨਾਲ।
ਨਹੀਂ ਮੈਂ।